ਕੀ ਨਾ ਭਾਈ ਆਪਣਾ ਸਰਪਰਾਬੇਸ ਆਏ ਹੋ ਇੱਥੇ ਤੇ ਕਿੱਦਾਂ ਦਾ ਲੱਗਿਆ ਲੰਗਰ ਚੱਲ ਬਹੁਤ ਵਧੀਆ ਸਰ ਬਹੁਤ ਵਧੀਆ ਲੱਗਾ ਸਾਨੂੰ ਅਸੀਂ ਫਸਟ ਟਾਈਮ ਇੱਥੇ ਆਇਆ ਤੇ ਲੰਗਰ ਬਹੁਤ ਵਧੀਆ ਲੱਗਾ ਘਰ ਵਰਗੀ ਰੋਟੀ ਮਿਲਦੀ ਇੱਥੇ ਕੀ ਕਰਦੇ ਹੋ ਤੁਸੀਂ ਮੈਂ ਤਾਂ ਕਾਲਜ ਪੜ੍ਹਦਾਂ ਪੀਜੀ ਚ ਰਹਿੰਦੇ ਹਾਂ ਹਾਂਜੀ ਸਰ ਪੀਜੀ ਚ ਰਹਿੰਦੇ ਆਪਾਂ ਤੇ ਪੀਜੀ ਚ ਇਦਾਂ ਦੀ ਰੋਟੀ ਮਿਲ ਜਾਂਦੀ ਹੈ ਨਹੀਂ ਸਰ ਉੱਥੇ ਤਾਂ ਬਹੁਤ ਟੇਸ ਨਹੀਂ ਹੁੰਦੀ ਰੋਟੀ ਲੇਕਿਨ ਇੱਥੇ ਆਪਾਂ ਆਇਆ ਪਹਿਲੀ ਵਾਰੀ ਤੁਹਾਨੂੰ ਘਰ ਵਰਗਾ ਖਾਣਾ ਮਿਲਿਆ ਇੱਥੇ ਹੁਣ ਪੀਜੀ ਜਾ ਕੇ ਨਾਲ ਦੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਦੱਸਾਂਗੇ ਫੱਤਿਹ ਹੋ ਤੇ ਪੀ ਘਰਵਾਲਾ ਖਾਣਾ ਖਾਵੇ ਇਹ ਦੋ ਲਾਈਨਾਂ ਕੀ ਕੁਝ ਕਹਿ ਲਈ ਕਿ ਆ ਜਾਏ ਇਸ ਲੰਗਰ ਬਾਰੇ ਤੇ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਲੰਗਰ ਆ ਇਦਾਂ ਪੱਕੇ ਰੋਟੀ ਖਾਈਦੇ ਉਦਾਂ ਹੀ ਸੇਮ ਅੱਧਾ ਅੱਧਾਂ ਦੀ ਰੋਟੀ ਆਪ ਨੂੰ ਸਾਨੂੰ ਮਿਲਦੀ ਪਈ ਆ ਸਵਾਦ ਬਹੁਤ ਵਧੀਆ ਸਵਾਦ ਆ ਤੇ ਇਹ ਸੇਵਾ 5-6 ਮਹੀਨੇ ਹੋਇਆ ਚਾਲੂ ਕੀਤੀ ਐ ਪਹਿਲਾਂ ਵਿਚਾਰ ਹੀ ਕਰਦੇ ਰਹੇ ਆ ਕਿ ਬਈ ਅਸੀਂ ਲੋਕਾਂ ਦੀ ਸੇਵਾ ਕਿਵੇਂ ਕਰ ਸਕਦੇ ਆ ਮੈਂ ਇਹ ਵੀ ਸੋਚਿਆ ਕਿ ਭਈ ਮੈਂ ਇਹ ਵੇਖਿਆ ਕਿ ਜੀਟੀਯੂ ਤੇ ਕਈ ਜੀਟੀਯੂ ਤੇ ਵੀ ਤੇ ਅਖਬਾਰਾਂ ਦੇ ਵਿੱਚ ਵੀ ਕਈ ਵਾਰ ਇਹ ਪੜਿਆ ਕਿ ਭਈ ਲੋਕ ਲੰਗਰ ਦੀ ਸੇਵਾ ਕਰਦੇ ਆ ਸੋ ਅਸੀਂ ਵੀ ਇਹ ਸੋਚਿਆ ਕਿ ਸੋ ਵਰਗਾ ਕੰਮ ਹੋਰ ਕੋਈ ਨਹੀਂ ਹੋ ਸਕਦਾ ਕਿ ਲੋਕਾਂ ਨੂੰ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਭੋਜਨ ਸ਼ਿਕਾਇਆ ਜਾਏ ਹੋਰ ਉਹ ਸਸਤੀ ਰੇਟ ਤੇ ਤਾਂ ਕਿ ਮਤਲਬ ਇਹ ਉਹਨਾਂ ਨੂੰ ਕੋਈ ਵੀ ਇਹ ਵੀ ਨਹੀਂ ਮਹਿਸੂਸ ਹੋਏ ਕਿ ਅਸੀਂ ਮਹਿੰਗਾ ਭੋਜਨ ਖਾ ਰਹੇ ਹਾਂ ਕਿਉਂਕਿ ਫ੍ਰੀ ਭੋਜਨ ਅਸੀਂ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਫਿਰ ਵੇਸਟੇਜ ਜ਼ਿਆਦਾ ਹੁੰਦੀ ਹੈ ਕਈ ਲੋਕ ਜਿਨ੍ਹਾਂ ਨੂੰ ਨਹੀਂ ਜ਼ਰੂਰਤ ਉਹ ਵੀ ਉਹ ਵੀ ਫ੍ਰੀ ਕਰਕੇ ਮਤਲਬ ਛੱਕ ਦੇਣਾ ਤੇ ਇਸ ਕਰਕੇ ਵੇਸਟੇਜ ਜ਼ਿਆਦਾ ਹੁੰਦੀ ਹੈ ਅਸੀਂ ਮਾਮੂਲੀ ਜਿਹਾ ਰੇਟ ਰੱਖਿਆ ਹੋਇਆ ਹੈ ਕੀ ਸਿਸਟਮ ਰੱਖਿਆ ਪੂਰਾ ਅਸੀਂ ਦੇਖੋ ਇਸੇ ਵਿੱਚ ਅਸੀਂ ਢਾਲ ਫਿਰ ਰੋਜ਼ ਦੇ ਮਤਲਬ ਅਸੀਂ ਕਿਸੇ ਵੇਲੇ ਦਾਲ ਹੋ ਜਾਂਦੀ ਹੈ ਕਿਸੇ ਵੇਲੇ ਕੜੀ ਹੁੰਦੀ ਹੈ ਕਿਸੇ ਵੇਲੇ ਕੋਈ ਸਬਜ਼ੀ ਵੀ ਆ ਜਾਂਦੀ ਹੈ ਫੁਲਕੇ ਵੀ ਆ ਜਾਂਦੇ ਨੇ ਹਾਂਜੀ ਚਾਵਲ ਵੀ ਦੇ ਦੇਣੇ ਹਾਂਜੀ ਜਿਸ ਤਿਆਂ ਦੀ ਕਿਸੇ ਨੂੰ ਜਰੂਰਤ ਹੋਈ ਹੈ ਉਹ ਲੈ ਕੇ ਖਾ ਸਕਦੇ ਕਿਤੇ ਪਿਆਰ ਕਰਦੇ ਹੋ ਸਾਰੇ ਇਹ ਸਾਰਾ ਸਮਾਨ ਸਾਡਾ ਆਪਣੇ ਘਰ ਰੇਸੀ ਕਰਦੇ ਆ ਸਾਡੇ ਆਹਦੀਆਂ ਪੂਰੀ ਸੇਵਨ ਵਾਲਾ ਕਰਦਿਆਂ ਨੂੰਹਾਂ ਰਾਣੀਆਂ ਉਹ ਬਣਾਉਂਦੀਆਂ ਨੇ ਸਾਰੇ ਸਾਰੀ ਸੇਵਾ ਕਰਦੀਆਂ ਨੇ ਸਬਜੀ ਵਗੈਰਾ ਜੋ ਰੋਟੀਆਂ ਪਕਾਦਾ ਪਕਾਉਂਦੀਆਂ ਨੇ ਅੱਜ ਤੁਸੀਂ ਕਿੰਨੇ 4-5 ਮਿੰਟ ਦੇ ਸ਼ੁਰੂ ਪੂਰਾ ਲਾਰਕ ਹੈ ਜਿੱਦਾਂ ਲੋਕੀ ਅੰਦਰ ਵੀ ਆ ਕੇ ਬੈਠ ਕੇ ਖਾ ਸਕਦੇ ਨੇ ਇਹ ਵਿਚਾਰ ਕਿਦਾਂ ਆਇਆ ਕਿਉਂਕਿ 4-5 ਮਹੀਨੇ ਦਾ ਤਾਂ ਕੰਮ ਹੈ ਨਹੀਂ ਇਹ ਪਲੈਨਿੰਗ ਤਾਂ ਪਹਿਲੇ ਹੀ ਚੱਲਦੀ ਹੁੰਦੀ ਹੈ ਨਹੀਂ ਪਲੈਨਿੰਗ ਤੇ ਅਸੀਂ ਕਾਫੀ ਚਿਰ ਤੋਂ ਕਰ ਰਹੇ ਹਾਂ ਕਿਉਂਕਿ ਇਹ ਅਸੀਂ ਲਗਾਤਾਰ ਸ਼ੁਰੂ ਕਰਨਾ ਹੈ ਇਹ ਨਹੀਂ ਕਿ ਅਸੀਂ ਥੋੜੇ ਦਿਨ ਵਾਸਤੇ ਕਰਕੇ ਬੰਦ ਕਰ ਦੇਣਾ ਅਸੀਂ ਹਮੇਸ਼ਾ ਮਤਲਬ ਇਹਨੂੰ ਚਾਲੂ ਰੱਖਣਾ ਚਾਹੁੰਦੇ ਹਾਂ ਔਰ ਸਾਰਾ ਪਰਿਵਾਰ ਵੀ ਇਸ ਗੱਲ ਤੇ ਰਾਜੀ ਹੈ ਕਿ ਅਸੀਂ ਇਹ ਕੰਮ ਸੇਵਾ ਇਹ ਚੁਰੂ ਰੱਖੀਏ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਇਹ ਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਅਸੀਂ ਆਪਣੇ ਆਪ ਵਾਸਤੇ ਤੇ ਬੜਾ ਕੁਝ ਕਰਦੇ ਆ ਲੇਕਿਨ ਮਨੁੱਖਤਾ ਵਾਸਤੇ ਜਾਂ ਸਮਾਜ ਵਾਸਤੇ ਕੀ ਕੀ ਕਰ ਰਹੇ ਆ ਸਾਨੂੰ ਕੁਝ ਨਾ ਕੁਝ ਉਸ ਮਨੁੱਖਤਾ ਵਾਸਤੇ ਵੀ ਕਰਨਾ ਚਾਹੀਦਾ ਤਾਂ ਕਿ ਉਹ ਜਿਸ ਸਿਰਫ ਆਪਣੇ ਪਰਿਵਾਰ ਵਾਸਤੇ ਨਹੀਂ ਸੋਚਣਾ ਚਾਹੀਦਾ ਤਾਂ ਕਿ ਉਹ ਮੁਬਾਈ ਗੁਰੂ ਪਰਮਾਤਮਾ ਸਾਡੀ ਜਿਹੜੀ ਸੇਵਾ ਹੈ ਉਹ ਆਪਣੇ ਦਰ ਪ੍ਰਵਾਨ ਕਰੇ ਯਾਨੀ ਅਰੇ ਸਾਡੇ ਲੋਕ ਸੁੱਕੀਏ ਪਰ ਲੋਕ ਸੋਲੇ ਹੋ ਅਸ ਟਾਈਮਿੰਗ ਕਿੰਨੇ ਵਜੇ ਰਹੀ ਹੈ ਲੰਗਰ ਦੀ 6 ਵਜੇ ਟਾਈਮ ਦਸੀ 5 ਵਜੇ ਤੋਂ ਲੈ ਕੇ 8 8:00 8:00 ਵਜੇ ਤੱਕ ਰੱਖਿਆ ਹੁੰਦਾ ਹੈ ਇਹ ਇਹ ਟਾਈਮ ਮਜ਼ਦੂਰਾਂ ਦਾ ਮੇਰੇ ਖਲ ਵਾਪਸ ਹਾਂ ਉਸ ਨੂੰ ਧਿਆਨ ਵਿੱਚ ਰੱਖ ਕੇ ਹਾਂ ਹਾਂ ਬਿਲਕੁਲ ਇਸ ਵੇਲੇ ਮਜ਼ਦੂਰ ਆਪਣੇ ਕੰਮ ਤੋਂ ਵੇਲੇ ਹੋ ਕੇ ਆ ਜਿੰਦੇ ਨੇ ਹਾਂ ਜੀ ਉਹ ਲੋੜ ਵੰਦਾ ਕੇ ਸ਼ੱਕ ਵੀ ਜਾਂਦੇ ਨੇ ਆਪਣੇ ਘਰਾਂ ਵਾਸਤੇ ਵੀ ਲੈ ਜਾਂਦੇ ਆ ਫਿਲਹਾਲ ਕਿੰਨੇ ਕ ਬੰਦੇ ਦਾ ਅਰੇਂਜਮੈਂਟ ਹੈ ਹਾਂ 35 40 ਆਦਮੀ ਦਾ ਅਸੀਂ ਅਰੇਂਜਮੈਂਟ ਰੱਖਿਆ ਹੋਇਆ ਔਰ ਜਿਉਂ-ਜਿਉਂ ਸੰਗਤ ਵਧਦੀ ਜਾਏਗੀ ਅਸੀਂ ਇਹ ਕੰਮ ਵਧਾਉਂਦੇ ਜਾਵਾਂਗੇ ਕੰਟੀਨਿਊ ਰਹੇਗਾ ਕਾਟਿਨ ਕੰਟੀਨਿਊ ਸਾਡੇ ਸਾਰਾ ਪਰਿਵਾਰ ਵੀ ਇਹ ਚਾਹੁੰਦਾ ਹੈ ਕਿ ਹਮੇਸ਼ਾ ਵਾਸਤੇ ਕਾਟਿਨਿਊ ਰਹੇ ਅਗੇ ਬੱਚੇ ਜਿਹੜੇ ਨੇ ਉਹ ਜਿੱਦਾਂ ਦਾ ਬਣਾ ਰੱਖਿਆ ਹੈ ਇਹਦਾ ਮਤਲਬ ਕੰਟੀਨਿਊ ਕੰਟੀਨਿਊ ਰੱਖਾਂਗੇ ਤਾਂ ਬੱਚੇ ਵੀ ਇਸ ਸਹਿਮਤ ਹੈਗੇ ਨੇ ਇਸ ਗੱਲ ਦੇ ਵਿੱਚ ਤਾਂ ਕਿ ਸਾਨੂੰ ਆਪਣੇ ਦਸਵੰਦ ਵੀ ਕੱਢਣਾ ਚਾਹੀਦਾ ਤਾਂ ਕਿ ਮਤਲਬ ਇਹ ਕਿ ਲੋਕਾਂ ਦੀ ਸੇਵਾ ਹੁੰਦੀ ਹੈ